ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੰਡੇ ਦੇ ਵਿਆਹ ਦੇ ਵਿੱਚ ਵੱਖੋ ਵੱਖਰੇ ਰਸਮਾਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਕਿ ਇੱਕ ਅਹਿਮ ਰਸਮ ਕੰਗਣਾ ਖੇਡਣ ਦੀ ਰਸਮ ਵੀ ਹੈ, ਜਿਸ ਨੂੰ ਕਿ ਗਾਨਾ ਖੋਲ੍ਹਣਾ ਜਾਂ ਗਾਨਾ ਖੇਡਣਾ ਵੀ ਕਿਹਾ ਜਾਂਦਾ ਹੈ, ਜੋ ਕਿ ਵਟਣੇ ਵਾਲੇ ਦਿਨ ਮੁੰਡੇ ਕੁੜੀ ਦੇ ਬੰਨੇ ਜਾਂਦੇ ਹਨ। ਇੱਕ ਪਰਾਤ ਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਜਿਹਾ ਦੁੱਧ ਪਾ ਦਿੱਤਾ ਜਾਂਦਾ ਹੈ ਤੇ ਵਿੱਚ ਫੁੱਲਾਂ ਦੀਆਂ ਕਲੀਆਂ ਪਾ ਦਿੱਤੀਆਂ ਜਾਂਦੀਆਂ ਹਨ। ਇੱਕ ਛਾਪ ਚਾਂਦੀ ਦਾ ਸਿੱਕਾ ਪਾ ਦਿੱਤਾ ਜਾਂਦਾ ਹੈ। ਇੱਕ ਜਣੇ ਨੇ ਹੀ ਇਹ ਦੋਨੋਂ ਚੀਜ਼ਾਂ ਇੱਕ ਮੁੱਠੀ ਦੇ ਵਿੱਚ ਲੈਣੀਆਂ ਹੁੰਦੀਆਂ ਹਨ। ਵੇਖੋ।
ਲੈ ਰੁਕ ਜਾ, ਰੁਕ ਜਾ, ਇੱਥੇ ਸੀ।
ਚੀਜ਼ਾਂ ਇਕੱਠੀਆਂ
ਭੱਜ ਗਿਆ।
ਬਹੁਤ ਸੌਖੀ ਹੈ ਇਹਦਾ ਇਹ ਤਾਂ।
ਅੱਛਾ, ਇਕੱਠਾ ਰੱਖਣਾ।
ਰੁਪਈਏ ਦੇ ਨਾਲ ਆਉਣੀ ਚਾਹੀਦੀ ਆ।
ਦੋ ਚੀਜ਼ਾਂ ਲੱਭਣੀਆਂ ਹੈ ਇਕੱਠੀਆਂ।
ਸ਼ਾਮ ਤੱਕ ਦੀ ਨੀਚੋ ਆ।
ਰਿੰਗ ਔਰ ਰੁਪਈਆ ਇਕੱਠਾ ਕੱਢਣਾ।
ਦੋਨੇ ਇੱਕ ਹੱਥ 'ਚ। ਮੰਮੀ ਤੁਸੀਂ ਖੜ ਜਾਓ ਮੰਮੀ।
ਮੰਮੀ ਨਹੀਂ ਨਹੀਂ ਮੰਮਾ।
ਮੈਨੂੰ ਦੇ ਦੇ ਰਿੰਗ ਨਹੀਂ ਸੀ, ਕੁਝ ਹੋਰ ਹੀ ਆ ਗਿਆ।
ਉਹ ਵੀ ਉਹ ਪੈਸਾ ਵੀ ਹੱਥ 'ਚ ਰੱਖਣਾ ਤਾਂ ਉਹ ਅੱਗੇ ਅੱਗੇ ਚੀਜ਼।
Very good. ਚਲੋ ਹੁਣ ਇੱਕ ਵਾਰੀ ਹੋਰ। ਰੁਕ ਜਾ।
ਫੇਰ ਦੁਬਾਰਾ।
ਅੱਛਾ ਚਲੋ ਫਿਰ, ਚਲੋ ਫਿਰ।
ਹੋ ਤਾਂ ਗਿਆ।
ਨਹੀਂ ਕਰਦਾ ਹੁਣ ਫੇਰ।
ਪੰਜ ਵਾਰੀ।
ਪੰਜ ਹੈ।
ਪੰਜ ਵਾਰੀ।
ਅੱਛਾ, ਪੰਜ ਵਾਰੀ। ਜੇ ਪੰਜਾਂ ਦੇ ਸ਼ਰੀਕ ਨੇ ਇਹ ਫਿਰ ਜਿੱਤ ਗਈ ਹੈ।
ਤੂੰ ਰੁਕ ਜਾ ਸਾਰਿਆਂ ਨੂੰ।
ਹੁਣ ਕਿੱਥੇ ਲੱਭਣੀ ਆ?
ਨਹੀਂ ਮੈਂ
ਖਾਣੀ ਨਹੀਂ ਬਈ।
ਰੋਂਡੀ ਨਹੀਂ ਕਰਨੀ, ਰੋਂਡੀ ਨਹੀਂ ਕਰਨੀ, ਰੋਂਡੀ ਨਹੀਂ ਕਰਨੀ
ਬਈ। ਪੇਚਾ ਪੈ ਗਿਆ ਸਖਤ ਦੇਖ।
ਐ ਮੰਮੀ, ਮੰਮੀ ਲੱਭਣ ਦੇ, ਲੱਭਣ ਦੇ।
ਪੰਜ ਮੇਰੇ ਕੋਲ ਹੈ ਕਿਉਂਕਿ
ਆਈ ਨਹੀਂ ਕਰਨਾ ਹੈਗਾ।
ਲੈ ਤੁਸੀਂ ਵੀ ਛੱਡੋ ਫਿਰ।
ਛੱਡੋ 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 ਬਈ ਛੱਡੋ।
ਇੱਕ ਦੂਜੇ ਦੇ ਹੱਥਾਂ 'ਚ ਚੈੱਕ ਕਰੋ ਨਾ, ਕੁਝ ਫੜਿਆ ਤਾਂ ਨਹੀਂ ਹੋਇਆ ਵਿੱਚੇ, ਚੈੱਕ ਕਰੋ।
ਮਾਰੋ ਤਾਲੀਆਂ। ਏ ਏ ਯੇ।
ਆਈ ਦਿਖੂਗਾ ਉਹ।
ਕਭੀ ਨਾਲ ਦਿਖਾਉਣਾ।
ਔਰ ਉੱਪਰ ਤੇ ਤਾਂ ਕੀ ਆ?
ਆ ਗਈ ਬੰਦੀ, ਆ ਗਈ ਆ, ਦੇਖੀ ਬੂਟੇ ਚ ਪਾ ਗਈ ਨੇ। ਤਿੰਨ ਹੋ ਗਈਆਂ।
ਅੱਛਾ, ਪੰਜ ਹੋ ਗਏ। ਲੈ ਵੀ ਕੌਣ ਜਿੱਤਿਆ? ਤਿੰਨ ਵਾਰੀ ਕੌਣ ਜਿੱਤਿਆ? ਹਾਂ, ਦੋ ਵਾਰੀ ਰਸ਼ਮੀਤ। ਠੀਕ ਹੈ,
ਸਿਖਾ ਲੀਆਂ ਹੀ ਆ। ਨਹੀਂ, ਆਪਣੀਆਂ ਸੌਖੀਆਂ, ਉਹਦੀਆਂ ਸਾਲੀਆਂ ਨੇ ਤਾਂ ਕਹਿੰਦੇ ਆਲੇ ਦਾਲੇ ਨੂੰ ਉਲਝਾ ਕੇ ਪਾਈਆਂ ਹੋਈਆਂ।
ਅੱਛਾ।
ਆ ਤਾਂ ਇਹਨੇ ਪਾ ਦੇਣੀ ਆ।
ਆ ਤਾਂ ਰਸ਼ਮੀਤ ਨੇ ਮਿੰਟ ਲਾਉਣਾ, ਆ ਦੇਖ ਉਹ ਤਾਂ।
ਨੇਲ ਆਉਂਦੇ ਖੋਲ ਦੇਣੇ ਉਹਨੇ। ਲਾਈਆਂ ਤਾਂ ਬਹੁਤ ਜ਼ੋਰ ਤੇ ਤੀਆਂ।
ਲੈ ਕੱਢਦੀ।
ਨਹੀਂ, ਦੋ ਹੀ ਪਾਉਣੀ।
ਕੁੜੀਆਂ ਦੇ ਨੇਲ ਹੁੰਨੇ ਆ ਮਾਮੀ ਜੀ, ਖੁੱਲ ਜੰਨੀ ਆ।
ਹੁਣ ਅਸੀਂ ਲੱਭਦੇ ਆ।
ਦੂਆ ਹੱਥ ਤੇ ਨਾਲ ਲਾਉਣਾ ਨਹੀਂ।
ਚਲੋ ਆਪਾਂ ਖੇਲਦੇ, ਉੱਥੇ ਬੈਠ ਕੇ ਖੜ ਜਾਓ।
ਨਹੀਂ ਨਹੀਂ, ਇੱਕ ਹੱਥ ਨਾਲ ਖੋਲ ਰਹੀ ਆ, ਦੂਆ
ਦੱਬਣਾ ਨਹੀਂ।
ਅੱਛਾ, ਇੱਕ ਹੱਥ ਨਾਲ ਖੋਲਣਾ ਹੁੰਦਾ ਇਹ, ਠੀਕ ਹੈ।
ਟਾਈਮਰ ਲਾਓ ਭਾਜੀ।
ਭਾਜੀ, ਟਾਈਮਰ ਲਾਓ।
ਇਹ ਵੀ ਗਾਨਾ ਖੋਲ ਹੁੰਦਾ, ਹੁਣ ਇਹ ਖੋਲਣਾ ਹੁੰਦਾ ਇੱਕ ਹੱਥ ਨਾਲ। ਦੇਖੋ ਕਿੰਨਾ ਟਾਈਮ ਲੱਗਦਾ ਆ। ਸੱਤ ਇਕੱਠਾ ਹੁੰਦੀਆਂ ਨੇ, ਇਹਨੂੰ ਦਿੱਤੀਆਂ ਹੋਈਆਂ ਸੱਤ ਕਿਹਦੇ ਸੱਤ।
ਨਹੀਂ, ਖੁੱਲ ਗਿਆ,
ਖੁੱਲ ਗਿਆ, ਖੁੱਲ ਗਿਆ।
ਰਿੰਗ ਬਸ ਹੁਣ ਰਿੰਗ ਦਾ ਕੰਮ।
ਦੂਜਾ ਹੱਥ ਨਹੀਂ ਲਗਾਉਣਾ ਇਹਨੂੰ।
ਇਹ ਤਾਂ ਟਾਈਟ ਹੋਰ।
ਭਾਜੀ, ਬਹੁਤ ਆ।
ਇਧਰੋਂ।
ਚੱਲਣ ਦੋ, ਹਜੇ ਪੌਜ਼ ਕਰ ਦਿੰਦੇ ਆ।
ਟਾਈਮ ਕਿੰਨਾ ਹੁੰਦਾ ਹੈ ਪਤਾ ਨਹੀਂ ਕਿੰਨਾ ਟਾਈਮ।
ਪਿੱਛੇ ਹੋ।
ਦੋ ਕੁ ਮਿੰਟੇ ਹੋਏ ਆ ਇਹ ਤਾਂ।
ਉਹ ਤਾਂ ਕਹਿੰਦੇ ਬਹੁਤ ਟਾਈਟ ਦਿੱਤੀ ਆ ਹੁਣ।
ਆਈ ਨਹੀਂ ਫੜ, ਆਈ ਨਹੀਂ ਫੜ, ਆ ਫੜਾ, ਇੱਥੋਂ ਫੜ, ਜਿਹੜੀ ਆ ਖੜੀ ਹੈ ਵੱਟ ਗਈ ਆ। ਆਈ ਹਾਂ,
ਹੋ ਜਾਣੀ, ਹੋ ਜਾਣੀ ਆ ਤੇ ਖੁੱਲ ਰਹੀ।
ਆ ਕਿੱਥੇ, ਆ ਕਿੱਥੇ ਆ ਖੜੀਆਂ ਵਿੱਚ ਨਹੀਂ। ਹਾਂ, ਆ ਹੈ ਅਜੇ ਹੋਰ ਆ ਖਾਸੀਆਂ ਗੱਠਾਂ ਦਿੱਤੀਆਂ।
ਸੱਤ ਹੁੰਦੀਆਂ।
ਸੱਤ ਦੀਆਂ।
ਪੰਜ ਜਾਂ ਸੱਤ।
ਰਬਦੀਪ ਤਾਂ ਕਹਿੰਦਾ ਹੋਰ ਟਾਈਟ ਕਰੋ।
ਠੀਕ ਹੈ, ਅੱਛਾ ਟਾਈਮ ਯਾਰ, ਟਾਈਮ ਨੋਟ ਕਰ ਲਓ ਫਿਰ।
ਤਿੰਨ ਮਿੰਟ ਵੀਹ, ਤਿੰਨ ਮਿੰਟ ਵੀਹ ਸਕਿੰਟ ਹੋ ਗਏ।
ਚਲੋ ਬਈ।
ਹਾਂਜੀ।
ਸਟਾਰਟ ਕਰ ਦੇ। ਲੈ ਵੀ ਹੁਣ ਲੱਗਿਆ ਰਵਦੀਪ ਸਿੰਘ ਖੋਲਣਾ, ਦੇਖਦੇ ਹਾਂ ਹੁਣ ਕਿੰਨੇ ਟਾਈਮ ਚ ਖੋਲਦਾ ਇਹ।
ਇਹ ਸਾਲੀਆਂ ਨੇ ਕਰੀ ਹੋਈ ਹੈ ਮਜ਼ਬੂਤੀ।
ਗਾਨਾ ਬੜਾ ਸੋਹਣਾ ਇਹ ਗਾਨਾ ਕਿੰਨਾ ਸੋਹਣਾ ਦੇਖੀ।
ਇਹਨੂੰ ਇਹਨੂੰ ਵੀ ਲਿਆਂਦਾ ਤਾਂ ਇਹ ਜਾਈ।
ਤਿੰਨ ਮਿੰਟ ਰਹਿ ਗਏ।
ਜਾਈਆਂ ਤੇ ਰਹਿਮ ਕਰਿਆ, ਸਾਲੀਆਂ ਨੇ ਜੀਜੇ ਤੇ ਨਹੀਂ ਰਹਿਮ ਕਰਿਆ ਹੈਗਾ।
ਥੋੜੀ ਰਹਿ ਗਿਆ ਕੰਮ। ਆਈ ਨਾ ਖਿੱਚ ਲੈ ਇਹ ਟਾਈਟ ਹੋ ਗਿਆ। ਸੱਤ ਨੇ ਇੱਥੇ ਵੜਦਾ ਜੁੰਡੀਆਂ ਦੇ ਆ ਦੇ।
ਬਸ ਡੇਢ ਮਿੰਟ ਰਹਿ ਗਿਆ।
ਬਹੁਤ ਡੇਢ ਮਿੰਟ ਕਿੱਥੇ, ਢਾਈ ਮਿੰਟ ਪਏ ਆ ਹਜੇ, ਇੱਕ ਮਿੰਟ ਪਿਆ ਹਜੇ।
ਕਿਵੇਂ ਟਾਈਮ ਤਾਂ ਰਹਿਮ ਕਰਿਆ ਹੈ ਰਸ਼ਮੀਤ ਨੇ।
ਉਹ ਤੂੰ ਬੜੀ ਟਿਕਾਣੇ ਜੇ ਤੇ ਖੋਲ ਲਿਆ ਕੇ।
ਖੁੱਲ ਰਹੀ ਹੈ, ਬਹੁਤ ਸੋਹਣੀ ਖੁੱਲ ਰਹੀ ਹੈ।
ਮੈਂ ਰਹਿ ਗਈ ਹੈ ਆ ਤੇ ਪਤਾ ਨਹੀਂ।
ਤਿੰਨ ਮਿੰਟ ਵੀਹ ਸਕਿੰਟ ਰੱਬ ਦੀ ਪਾਲੀ ਪਹਿਲਾਂ।
ਤਿੰਨ ਮਿੰਟ
ਰਵੀ ਗੱਠ ਖੋਲ ਆਏ ਨਾ ਤਾਂ ਬਰੂਸ ਦੀ ਬਰੂਸ ਦੀ ਬਰੂਸ ਦਾ ਬਰੂਸ ਦੋਨੇ ਹੱਥਾਂ ਨਾਲ ਜਾਤੀ।
ਲੈ ਫੇਰ ਤਾਂ ਪੰਗਾ ਤੇਰੇ ਹੱਥ ਤੇ ਹੱਥ ਤੇ ਰੱਖ ਲੈਂਦਾ।
ਇੱਕ ਮਿੰਟ ਵੀਹ ਸਕਿੰਟ ਰਹਿ ਗਏ।
ਨੇੜ ਦਾ ਖੁੰਝੇ ਲਾਏ ਹੋਏ ਆ।
ਰਵੀ।
ਯਾਰ ਨਹੀਂ, ਹੱਥ ਨਾ ਲਾਵਾ, ਚੀਟਿੰਗ ਕਰ ਰਹੇ ਹੋ ਤੁਸੀਂ।
ਗੋਲ ਕਰਤੀ।
ਇਹ ਭਾਈ ਜੀ ਨਹੀਂ।
ਇਹ ਕੋਈ ਨਹੀਂ, ਭਾਬੀਆਂ ਉਹ ਭਾਬੀਆਂ ਜ਼ਿਆਦਾ ਪਿਆਰੀਆਂ ਹੁੰਦੀਆਂ ਜੀਜਿਆਂ ਨਾਲੋਂ।
ਕਰਕੇ ਪਰੇ ਹੋਈ। ਸੱਚੀ। ਉਹਨਾਂ ਨੇ ਪੂਰਾ ਰਹਿਮ ਨਹੀਂ ਕਰਿਆ।
ਹਾਰ ਗਿਆ, ਹਾਰ ਗਏ, ਹਾਰ ਗਏ, ਹੋ ਗਿਆ, ਟਾਈਮ ਪੂਰਾ ਹੋ ਗਿਆ।
ਤੇਈ ਤੇਈ ਤੇਈ।
ਰਵੀ ਆ ਫੜ।
ਹੋ ਗਿਆ, ਟਾਈਮ ਪੂਰਾ ਹੋ ਗਿਆ।
ਇਹ ਦੋ ਕੁ ਵੱਧ ਦੇ ਦੋ ਵਿਚਾਰੇ ਨੂੰ।
ਚਲ ਕੋਈ ਨਹੀਂ, ਖੋਲ ਲੈਣ।
ਚੱਲ ਤੇਰੀ ਸ਼ੂਟ ਕਰੀ, ਦੋ ਹੱਥ ਲਾ।
ਮੰਨ ਲਾ, ਜਿੱਤ ਗਈ, ਜਿੱਤ ਗਈ।
ਜਿੱਤ।
ਸਾਰੀਆਂ ਰਸਮਾਂ ਹੋ ਗਈਆਂ ਖਤਮ। ਪ੍ਰਮਾਤਮਾ ਨੇ ਸਾਰੀਆਂ ਰਸਮਾਂ ਆਪਣੀਆਂ ਪੂਰੀਆਂ ਕਰਤੀਆਂ ਵਾਹਿਗੁਰੂ। ਹੁਣ ਆਪਾਂ ਪਾਵਾਂਗੇ ਇੱਕ ਦੋ ਮਿੰਟ ਲਈ ਗਿੱਧਾ।
ਮੇਰੇ ਵਿਆਹ ਦੇ ਵਲੌਗ ਤੁਹਾਨੂੰ ਕਿਵੇਂ ਦੇ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ, ਦੱਬ ਕੇ ਸ਼ੇਅਰ ਕਰਿਓ। ਜਿਸ ਭੈਣ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲਓ।
ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ ਕਰਮਜੀਤ ਹੋ ਗਏ ਪੂਰੇ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ। ਸ਼ਗਨਾਂ ਦੇ ਬਾਰ ਬਾਰ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।